ਕਰਦੇ ਹਾਂ ਭਾਈ ਰਾਜੋਆਣਾ ਦੀ, ਜਿਨ੍ਹਾਂ ਨੂੰ ਅਦਾਲਤ ਵੱਲੋਂ ਪੈਰੋਲ ਮਿਲੀ ਹੈ। ਜੀ ਹਾਂ, ਹਾਈ ਕੋਰਟ ਨੇ ਤਿੰਨ ਘੰਟੇ ਦੀ ਪੈਰੋਲ ਦਿੱਤੀ ਹੈ। ਕੱਲ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਪੈਰੋਲ ਦਿੱਤੀ ਗਈ ਹੈ। ਆਪਣੇ ਭਰਾ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਕੋਰਟ ਨੇ ਦਿੱਤੀ ਹੈ। ਸੋ ਤਿੰਨ ਘੰਟੇ ਦੀ ਪੈਰੋਲ ਤੇ ਬਾਹਰ ਆਣਗੇ। ਸੋ ਦੱਸ ਦਈਏ ਕਿ ਆਪਣੇ ਭਰਾ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਦੀ ਕੋਰਟ ਨੇ ਇਜਾਜ਼ਤ ਦਿੱਤੀ ਹੈ। ਸੋ ਇਸੇ ਦੇ ਤਹਿਤ ਕੱਲ ਜਿਹੜੀ ਹੈ ਉਹਨਾਂ ਨੂੰ ਤਿੰਨ ਘੰਟੇ ਦੀ ਇਹ ਪੈਰੋਲ ਦਿੱਤੀ ਗਈ ਹੈ। ਗਿਆਰਾਂ ਵਜੇ ਤੋਂ ਦੋ ਵਜੇ ਤੱਕ ਉਹ ਪੈਰੋਲ ਤੇ ਬਾਹਰ ਆਣਗੇ। ਉਹਨਾਂ ਦੇ ਭਰਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਜੋ ਅੰਤਿਮ ਅਰਦਾਸ ਹੋਣੀ ਹੈ, ਉਸ ਵਿੱਚ ਸ਼ਾਮਿਲ ਹੋਣ ਦੇ ਲਈ ਹੀ ਐਪਲੀਕੇਸ਼ਨ ਪਾਈ ਗਈ ਸੀ, ਜਿਸ ਤੇ ਕਿ ਉਹਨਾਂ ਨੂੰ ਤਿੰਨ ਘੰਟੇ ਲਈ ਪੈਰੋਲ ਮਿਲਣ ਜਾ ਰਹੀ ਹੈ। ਭਾਈ ਰਾਜੋਆਣਾ ਨੂੰ ਅਦਾਲਤ ਵੱਲੋਂ ਇਹ ਜਿਹੜੀ ਪੈਰੋਲ ਦਿੱਤੀ ਗਈ ਹੈ। ਸੋ ਇਸ ਵੇਲੇ ਦੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਹਾਈ ਕੋਰਟ ਨੇ ਇੱਥੇ ਤਿੰਨ ਘੰਟੇ ਦੀ ਪੈਰੋਲ ਦੇਣ ਦਾ ਉਹਨਾਂ ਨੂੰ ਫੈਸਲਾ ਕੀਤਾ ਹੈ। ਜੋ ਮਨਜ਼ੂਰੀ ਉਹਨਾਂ ਨੇ ਜੋ ਪਾਈ ਸੀ, ਉਹ ਮਿਲ ਗਈ ਹੈ। ਸੋ ਕੱਲ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਪੈਰੋਲ ਦਿੱਤੀ ਗਈ ਹੈ। ਪ੍ਰੀਤ ਮਹਿਤਾ ਸਾਡੇ ਨਾਲ ਜੁੜੇ ਨੇ। ਪ੍ਰੀਤ, ਕੀ ਕੋਈ ਜਾਣਕਾਰੀ ਹੈ ਜਿਸ ਤਰ੍ਹਾਂ ਦੇ ਨਾਲ ਆਪਣੇ ਭਰਾ ਦੀ ਅੰਤਿਮ ਅਰਦਾਸ ਸ਼ਾਮਿਲ ਹੋਣ ਦੀ ਇਜਾਜ਼ਤ ਕੋਰਟ ਨੇ ਦਿੱਤੀ ਹੈ ਰਾਜੋਆਣਾ ਨੂੰ?
ਬਿਲਕੁਲ, ਦੇਖੋ, ਉਹਨਾਂ ਨੇ ਰਾਜੋਆਣਾ ਨੇ ਹਾਈ ਕੋਰਟ 'ਚ ਅੱਜ ਪਟੀਸ਼ਨ ਪਾਈ ਸੀ ਔਰ ਇਹ ਕਿਹਾ ਸੀਗਾ ਕਿ ਉਹਨਾਂ ਦੇ ਭਰਾ ਦੀ ਚੌਦਾਂ ਨਵੰਬਰ ਨੂੰ ਡੈਥ ਹੋ ਚੁੱਕੀ ਸੀ ਤੇ ਉਹਨਾਂ ਉਹ ਇਸ ਵੇਲੇ ਪਟਿਆਲਾ ਜੇਲ੍ਹ 'ਚ ਹੈਗੇ ਨੇ ਤੇ ਉਹਨਾਂ ਦਾ ਜਿਹੜਾ ਭੋਗ ਹੈਗਾ ਉਹ ਕੱਲ ਵੀਹ ਨਵੰਬਰ ਨੂੰ ਉਹਨਾਂ ਦੇ ਪਿੰਡ ਰਾਜੋਆਣਾ ਕਲਾਂ ਵਿੱਚ ਹੈਗਾ ਔਰ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਪੂਰਾ ਪ੍ਰੋਗਰਾਮ ਹੈਗਾ। ਗਿਆਰਾਂ ਤੋਂ ਇੱਕ ਵਜੇ ਤੱਕ ਭੋਗ ਦੀ ਸੈਰੇਮਨੀ, ਉਹ ਤੋਂ ਬਾਅਦ ਲੰਗਰ ਹੈਗਾ, ਬਾਕੀ ਪ੍ਰੋਗਰਾਮ ਹੈਗੇ ਨੇ ਤੇ ਇਸ ਕਰਕੇ ਉਹਨਾਂ ਨੂੰ ਟੈਂਪਰੇਰੀ ਪੈਰੋਲ ਦਿੱਤੀ ਜਾਵੇ। ਤੇ ਫਿਰ ਹਾਈ ਕੋਰਟ ਨੇ ਅੱਜ ਪਹਿਲਾਂ ਸਵੇਰੇ ਸੁਣਵਾਈ ਕੀਤੀ ਤੇ ਪੰਜਾਬ ਸਰਕਾਰ ਨੂੰ ਕਿਹਾ ਕਿ ਇੰਸਟਰਕਸ਼ਨ ਲੈ ਕੇ ਆਓ ਔਰ ਇਹ ਪਤਾ ਕਰਕੇ ਦਿਓ ਕਿ ਇਹ ਪ੍ਰੋਗਰਾਮ ਵਾਕਈ ਕੱਲ ਹੈਗਾ ਔਰ ਪੂਰੀ ਡਿਟੇਲਸ ਪਹਿਲਾਂ ਇਹ ਪ੍ਰੋਗਰਾਮ ਦੀ ਸਰਕਾਰ ਤੋਂ ਮੰਗੀ। ਸਰਕਾਰ ਨੇ ਆ ਕੇ ਫਿਰ ਦੱਸਤਾ ਕਿ ਇਹ ਸਾਰੀ ਡਿਟੇਲਸ ਹੈਗੀਆਂ ਨੇ, ਬਿਲਕੁਲ ਸਹੀ ਕੱਲ ਪ੍ਰੋਗਰਾਮ ਹੈਗਾ। ਤਾਂ ਫਿਰ ਹਾਈ ਕੋਰਟ ਨੇ ਰਾਜੋਆਣਾ ਨੂੰ ਕੱਲ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸ ਭੋਗ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਔਰ ਪੂਰੀ ਕਸਟਡੀ ਵਿੱਚ ਇਜਾਜ਼ਤ ਦਿੱਤੀ ਗਈ ਹੈ, ਪੁਲਿਸ ਸਿਕਿਉਰਿਟੀ ਲੱਗੇਗੀ ਔਰ ਪੰਜਾਬ ਸਰਕਾਰ ਨੂੰ ਪੂਰੇ ਲਾਅ ਐਂਡ ਆਰਡਰ ਔਰ ਉਹਨਾਂ ਨੂੰ ਸੁਰੱਖਿਆ ਦੇਣ ਦੇ ਆਦੇਸ਼ ਦਿੱਤੇ ਨੇ। ਰਾਜੋਆਣਾ ਨੇ ਦੋ ਹਜ਼ਾਰ ਬਾਈ ਵਿੱਚ ਜਦੋਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਸੀ, ਉਦੋਂ ਵੀ ਇਸੇ ਤਰੀਕੇ ਦੀ ਪੈਰੋਲ ਮੰਗੀ ਸੀ। ਉਸ ਵੇਲੇ ਵੀ ਹਾਈ ਕੋਰਟ ਨੇ ਇਹੀ ਸਾਰੇ ਇੰਤਜ਼ਾਮ ਕਰਦੇ ਹੋਏ ਉਹਨਾਂ ਨੂੰ ਪੈਰੋਲ ਦਿੱਤੀ ਸੀ ਤੇ ਅੱਜ ਹਾਈ ਕੋਰਟ ਨੇ ਉਹਨਾਂ ਦੀ ਇਹ ਮੰਗ ਨੂੰ ਮੰਨਦੇ ਹੋਏ ਕੱਲ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਉਹਨਾਂ ਦਾ ਪਿੰਡ ਰਾਜੋਆਣਾ ਕਲਾਂ, ਜਿੱਥੇ ਮੰਜੀ ਸਾਹਿਬ ਗੁਰਦੁਆਰਾ ਹੈਗਾ, ਜਿੱਥੇ ਪ੍ਰੋਗਰਾਮ ਹੈਗਾ, ਉਹਦੇ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਹੈ ਔਰ ਪੁਲਿਸ ਨੂੰ ਆਦੇਸ਼ ਦਿੱਤੇ ਨੇ ਕਿ ਪਟਿਆਲਾ ਜੇਲ੍ਹ ਜਿੱਥੇ ਉਹ ਹੈਗੇ ਨੇ ਉੱਥੇ ਪੂਰੀ ਸਿਕਿਉਰਿਟੀ ਅਰੇਂਜਮੈਂਟ ਕਰਕੇ ਐਸਕੌਰਟ ਕਰਕੇ ਲੈ ਕੇ ਜਾਣਗੇ ਪਿੰਡ ਤੱਕ ਜਿੱਥੇ ਭੋਗ ਹੈਗਾ ਔਰ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੂੰ ਵਾਪਸ ਜੇਲ੍ਹ ਭੇਜਿਆ ਜਾਏਗਾ। ਜੀ, ਤਿੰਨ ਘੰਟੇ ਦੀ ਪੈਰੋਲ ਮਿਲ ਚੁੱਕੀ ਹੈ।
ਬਿਲਕੁਲ, ਇੱਥੇ ਕਿਉਂਕਿ ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਹੋ ਪੈਰੋਲ ਮਿਲੀ ਹੈ, ਹਾਲਾਂਕਿ ਰਿਹਾਈ ਨੂੰ ਲੈ ਕੇ ਤਾਂ ਲਗਾਤਾਰ ਜਦੋਜਹਿਦ ਜਾਰੀ ਹੈ, ਲੇਕਿਨ ਇਸ ਵਿਚਕਾਰ ਜਦੋਂ ਪਰਿਵਾਰ 'ਚ ਇਸ ਤਰ੍ਹਾਂ ਦੇ ਨਾਲ ਇੱਕ ਦੁੱਖ ਦਾ ਵੇਲਾ ਹੈ ਔਰ ਇਸੇ ਨੂੰ ਲੈ ਕੇ ਉਹਨਾਂ ਨੇ ਜਿਹੜੀ ਅਪੀਲ ਵੀ ਕੀਤੀ ਸੀ, ਸੋ ਉਸ ਨੂੰ ਆਖਿਰਕਾਰ ਮਨਜ਼ੂਰ ਕੀਤਾ ਗਿਆ।
ਜੀ ਬਿਲਕੁਲ, ਦੇਖੋ ਇਹ ਕਿਉਂਕਿ ਇਸ਼ੂ ਇਦਾਂ ਦਾ ਸੀਗਾ ਜਿਹਦੇ ਵਿੱਚ ਕਿਸੇ ਵੀ ਸਰਕਾਰ ਨੇ ਕੋਈ ਵਿਰੋਧ ਵੀ ਨਹੀਂ ਕੀਤਾ, ਚਾਹੇ ਬਾਕੀ ਪੰਜਾਬ ਸਰਕਾਰ ਵੀ ਸੀਗੇ ਤੇ ਸੀਬੀਆਈ ਦੇ ਕੌਂਸਲ ਵੀ ਉਹਦੇ ਸੀਗੇ। ਸਿਰਫ ਇੰਨਾ ਦੱਸਿਆ ਗਿਆ ਕਿ ਉਹਨਾਂ ਦਾ ਜਿਹੜਾ ਕੇਸ ਪੈਂਡਿੰਗ ਹੈ, ਉਹਨਾਂ ਦੀ ਜਿਹੜੀ ਮਰਸੀ ਪਟੀਸ਼ਨ ਪੈਂਡਿੰਗ ਹੈਗੀ ਆ ਰਾਸ਼ਟਰਪਤੀ ਕੋਲੇ, ਤਾਂ ਕੱਲ ਸੁਪਰੀਮ ਕੋਰਟ 'ਚ ਵੀ ਸੁਣਵਾਈ ਹੋਈ ਸੀ ਜਿਹਦੇ ਵਿੱਚ ਹੁਣ ਰਾਸ਼ਟਰਪਤੀ ਦੇ ਮਰਸੀ ਪਟੀਸ਼ਨ ਜਿਹੜੀ ਉਹਨਾਂ ਕੋਲੇ ਹੈਗੀ ਹੈ ਦਇਆ ਯਾਚਿਕਾ, ਉਹਦੇ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਹੈ। ਤੇ ਬਾਕੀ ਜਦੋਂ ਸਾਰੀ ਸਿਚੁਏਸ਼ਨ ਰੱਖੀਆਂ ਗਈਆਂ, ਕਿਉਂਕਿ ਦੋ ਹਜ਼ਾਰ ਬਾਈ 'ਚ ਵੀ ਹਾਈ ਕੋਰਟ ਇਸੇ ਤਰੀਕੇ ਨਾਲ ਉਹਨਾਂ ਦੇ ਫਾਦਰ ਦੀ ਜਦੋਂ ਡੈਥ ਹੋਈ ਸੀ ਉਦੋਂ ਵੀ ਪੈਰੋਲ ਦੇ ਚੁੱਕਿਆ ਸੀਗਾ, ਤੇ ਫਿਰ ਹਾਈ ਕੋਰਟ ਨੇ ਆਰਾਮ ਨਾਲ ਉਹਨਾਂ ਨੂੰ ਬਿਲਕੁਲ ਬਹੁਤ ਜ਼ਿਆਦਾ ਬਹਿਸ ਕਰਨ ਦੀ ਲੋੜ ਵੀ ਨਹੀਂ ਪਈ, ਬਹੁਤ ਜ਼ਿਆਦਾ ਦਲੀਲਾਂ ਰੱਖਣ, ਸਿਰਫ ਫੈਕਟਸ ਰੱਖਣੇ ਸੀਗੇ ਤੇ ਹਾਈ ਕੋਰਟ ਨੇ ਫੈਕਟਸ ਨੂੰ ਦੇਖਦੇ ਹੋਏ ਉਹਨਾਂ ਨੂੰ ਕੱਲ੍ਹ ਤਿੰਨ ਘੰਟੇ ਦੀ ਪੈਰੋਲ ਦਿੱਤੀ ਹੈ, ਗਿਆਰਾਂ ਤੋਂ ਦੋ ਵਜੇ ਤੱਕ ਉਹ ਸ਼ਾਮਲ ਹੋ।
ਸੋ ਬਿਲਕੁਲ ਇੱਥੇ ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਹੋ, ਕਿਉਂਕਿ ਬੜੇ ਲੰਮੇ ਅਰਸੇ ਬਾਅਦ ਉਹਨਾਂ ਨੂੰ, ਹਾਲਾਂਕਿ ਪਰਿਵਾਰ ਦੇ ਵਿੱਚ ਜਿਹੜਾ ਦੁੱਖ ਦਾ ਮਾਹੌਲ ਹੈ ਜਿਸ ਦੇ ਚਲਦਿਆਂ ਪੈਰੋਲ ਮਿਲੀ ਹੈ, ਲੇਕਿਨ ਯਕੀਨਨ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਆ ਘੇਰੇ ਵਿੱਚ ਰਹਿਣਗੇ ਉਹ।
ਜੀ ਬਿਲਕੁਲ, ਪੁਲਿਸ ਕਸਟਡੀ ਵਿੱਚ ਰਹਿਣਗੇ, ਪੁਲਿਸ ਹੀ ਐਸਕੋਰਟ ਕਰਕੇ ਪਟਿਆਲਾ ਜੇਲ੍ਹ ਤੋਂ ਉਹਨਾਂ ਨੂੰ ਲੈ ਕੇ ਜਾਏਗੀ ਉਹਨਾਂ ਦੇ ਪਿੰਡ ਜਿਹੜਾ ਰਾਜੋਆਣਾ ਕਲਾਂ ਹੈਗਾ, ਮੰਜੀ ਸਾਹਿਬ ਗੁਰਦੁਆਰਾ ਹੈਗਾ, ਜਿੱਥੇ ਉਹ ਆਪਣੇ ਪਰਿਵਾਰ ਨੂੰ ਵੀ ਮਿਲ ਸਕਦੇ ਨੇ, ਭੋਗ ਦੀ ਸਾਰੇ ਸੈਰੇਮਨੀਆਂ ਸ਼ਾਮਲ ਹੋ ਸਕਦੇ ਨੇ, ਜਿੰਨੇ ਵੀ ਪ੍ਰੋਗਰਾਮ ਹੈਗੇ ਨੇ ਉਹਦੇ ਵਿੱਚ ਅੰਤਿਮ ਅਰਦਾਸ ਹੈਗੀ ਆ, ਅਖੰਡ ਪਾਠ ਦਾ ਵੀ ਭੋਗ ਪੈਣਾ, ਤੇ ਉਹ ਸਾਰੇ ਅਰੇਂਜਮੈਂਟ ਪੂਰੇ ਪੁਲਿਸ ਉਹਨਾਂ ਨੂੰ ਕਰੂਗੀ ਔਰ ਜਿਹੜੇ ਵੀ ਇਹਦੇ ਜਿੰਨੇ ਵੀ ਪ੍ਰੋਗਰਾਮ ਹੈਗੇ ਉਹਨਾਂ ਸਾਰਿਆਂ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਹੈ, ਲੇਕਿਨ ਤਿੰਨ ਘੰਟੇ ਦੇ ਅੰਦਰ ਅੰਦਰ ਉਹ ਸਾਰੇ ਅਰੇਂਜਮੈਂਟ, ਇਹ ਸਾਰੇ ਪ੍ਰੋਗਰਾਮ ਸ਼ਾਮਿਲ ਹੋ ਸਕਦੇ ਨੇ। ਜੀ।
ਬਿਲਕੁਲ, ਸੋ ਇੱਥੇ ਲੁਧਿਆਣਾ ਦੇ ਰਾਜੋਆਣਾ ਕਲਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਜੋ ਅੰਤਿਮ ਅਰਦਾਸ ਹੈ ਉਸ ਦੇ ਵਿੱਚ ਪ੍ਰੀਤ ਉਹਨਾਂ ਨੂੰ ਇਹ ਜਿਹੜੀ ਕੁਝ ਅਮੂਮਨ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪਰਿਵਾਰ 'ਚ ਦੁੱਖ ਦਾ ਮਾਹੌਲ ਹੈ ਔਰ ਇਸ ਵਿਚਕਾਰ ਇਹ ਬਹੁਤ ਛੋਟੀ ਜੀ ਇੱਕ ਉਹਨਾਂ ਨੂੰ ਇੱਕ ਰਾਹਤ ਮਿਲੀ ਕਿ ਪਰਿਵਾਰ ਨਾਲ ਇਸ ਵੇਲੇ ਦੁੱਖ ਦਾ ਮਾਹੌਲ ਦੇ ਵਿੱਚ ਉਹ ਐਟਲੀਸਟ ਇਕੱਠੇ ਹੋ ਪਾਣ। ਹਾਲਾਂਕਿ ਜਦੋਂ ਰਿਹਾਈ ਦੀ ਅਸੀਂ ਗੱਲ ਕਰਦੇ ਹਾਂ, ਉਸ ਨੂੰ ਲੈ ਕੇ ਹਾਲੇ ਵੀ ਉਹਨਾਂ ਦੀ ਲੜਾਈ ਲਗਾਤਾਰ ਜਾਰੀ, ਜਦੋਜਹਿਦ ਜਾਰੀ ਹੈ। ਸੋ ਇੱਥੇ ਦੱਸ ਦਈਏ ਕਿ ਭਰਾ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਰਾਜੋਆਣਾ ਨੂੰ ਜਿਹੜੀ ਹੈ ਮਿਲ ਚੁੱਕੀ ਹੈ। ਚਾਰ ਨਵੰਬਰ ਨੂੰ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੇ ਭਰਾ ਦੀ ਕੈਨੇਡਾ ਦੇ ਵਿੱਚ ਮੌਤ ਹੋਈ ਸੀ। ਰਾਜੋਆਣਾ ਨੇ ਆਪਣੀ ਭਰਾ ਦੀ ਅੰਤਿਮ ਅਰਦਾਸ ਲਈ ਆਰਜ਼ੀ ਪੈਰੋਲ ਦੀ ਅਪੀਲ ਕੀਤੀ ਸੀ, ਜਿਸ ਨੂੰ ਮੰਨਿਆ ਗਿਆ। ਲੁਧਿਆਣਾ ਦੇ ਰਾਜੋਆਣਾ ਕਲਾਂ ਦੇ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਇਹ ਅੰਤਿਮ ਅਰਦਾਸ ਹੋਣੀ ਹੈ। ਸੋ ਉਸ ਦੇ ਵਿਚਕਾਰ ਤਿੰਨ ਘੰਟੇ ਲਈ ਉਹਨਾਂ ਨੂੰ ਹੁਣ ਪੈਰੋਲ ਤੇ ਬਾਹਰ ਆਉਣ ਦਾ ਇਜਾਜ਼ਤ ਮਿਲੀ ਹੈ, ਜਿਸ ਨੂੰ ਲੈ ਕੇ ਸਰਕਾਰ ਤੋਂ ਵੀ ਰਿਪੋਰਟ ਮੰਗੀ ਗਈ ਸੀ ਬਕਾਇਦਾ, ਜਿਸ ਨੂੰ ਲੈ ਕੇ ਸਰਕਾਰ ਦਾ ਵੀ ਕਹਿਣਾ ਹੈ ਕਿ ਬਿਲਕੁਲ ਤੈਅ ਜੋ ਕਿਹਾ ਗਿਆ ਹੈ ਅਪੀਲ ਦੇ ਵਿੱਚ ਉਸੇ ਮੁਤਾਬਿਕ ਜਿਹੜਾ ਹੈ ਅੰਤਿਮ ਅਰਦਾਸ ਹੋਣੀ ਹੈ। ਸੋ ਭਾਈ ਰਾਜੋਆਣਾ ਨੂੰ ਅਦਾਲਤ ਵੱਲੋਂ ਪੈਰੋਲ ਮਿਲੀ ਹੈ। ਕੱਲ ਜਿਹੜਾ ਹੈ ਗਿਆਰਾਂ ਵਜੇ ਉਹ ਬਾਹਰ ਆਣਗੇ ਤਿੰਨ ਘੰਟਿਆਂ ਲਈ ਔਰ ਪੂਰੇ ਸੁਰੱਖਿਆ ਘੇਰੇ ਦੇ ਵਿੱਚ ਉਹ ਇੱਥੇ ਮੌਜੂਦ ਰਹਿਣਗੇ। ਹਾਈ ਕੋਰਟ ਨੇ ਤਿੰਨ ਘੰਟੇ ਲਈ ਉਹਨਾਂ ਨੂੰ ਆਰਜੀ ਪੈਰੋਲ ਦੇਣ ਦਾ ਫੈਸਲਾ ਕੀਤਾ। ਸੋ ਕੱਲ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਉਹਨਾਂ ਨੂੰ ਪੈਰੋਲ ਜਿਹੜੀ ਹੈ ਉਹ ਦਿੱਤੀ ਗਈ ਹੈ। ਪੂਰੇ ਸੁਰੱਖਿਆ ਘੇਰੇ ਦੇ ਵਿੱਚ ਉਹ ਮੌਜੂਦ ਰਹਿਣਗੇ ਜਦੋਂ ਆਪਣੇ ਪਰਿਵਾਰ ਦੇ ਵਿੱਚ ਜਾਣਗੇ। ਭਰਾ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਦੀ ਕੋਰਟ ਨੇ ਇੱਥੇ ਇਜਾਜ਼ਤ ਦਿੱਤੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਸੀ।